ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ D5 ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਇਸ਼ਵਜੀਤ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਹੈਡਲਾਈਨਸ ਦੇ ਨਾਲ।
ਕੈਪਟਨ ਸਰਕਾਰ ਵੱਲੋਂ ਬੇਅਦਬੀ ਅਤੇ ਗੋਲੀਕਾਂਡ ਦੇ ਕੇਸਾਂ ਦੀ ਜਾਂਚ ਲਈ ਐਸਆਈਟੀ ਦੇ ਗਠਨ ਤੋਂ ਬਾਅਦ ਬੋਲੇ ਐਚਐਸ ਫੂਲਕਾ। ਅਸਤੀਫੇ ਦੀ ਜ਼ਿੱਦ ਤੇ ਅੜੇ ਫੂਲਕਾ ਨੇ ਕੀਤੇ ਵੱਡੇ ਖੁਲਾਸੇ। ਸੁਖਬੀਰ ਬਾਦਲ ਤੇ ਕੈਪਟਨ ਚੰਨਣ ਸਿੰਘ ਸਿੱਧੂ ਦਾ ਵੱਡਾ ਹਮਲਾ। ਸਿੱਧੂ ਨੇ ਕਿਹਾ, ਝੂਠੇ ਇਲਜ਼ਾਮ ਲਗਾ ਰਹੇ ਨੇ ਸੁਖਬੀਰ ਬਾਦਲ, ਭੇਜਿਆ ਲੀਗਲ ਨੋਟਿਸ। ਪੰਜਾਬ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਵਿੱਚ ਕੇਂਦਰੀ ਸੁਰੱਖਿਆ ਦੀ ਮੰਗ। ਆਮ ਆਦਮੀ ਪਾਰਟੀ ਦਾ ਵਫਦ ਪੰਜਾਬ ਚੋਣ ਕਮਿਸ਼ਨਰ ਨੂੰ ਮਿਲਿਆ। ਮੁਤਵਾਜ਼ੀ ਜਥੇਦਾਰ ਭਾਈ ਬਲਜੀਤ ਸਿੰਘ ਦਾਦੂਵਾਲ ਦਾ ਬਿਆਨ, ਪ੍ਰਕਾਸ਼ ਸਿੰਘ ਬਾਦਲ ਨੂੰ ਬਾਦਸ਼ਾਹ ਦਰਵੇਸ਼ ਕਹਿਣ ਵਾਲੇ ਅਕਾਲੀ ਲੀਡਰ ਬਲਵਿੰਦਰ ਸਿੰਘ ਭੂੰਦੜ ਦੀ ਗ੍ਰਿਫਤਾਰੀ ਦੀ ਮੰਗ।
ਹੁਣ ਖਬਰਾਂ ਵਿਸਥਾਰ ਨਾਲ। ਕੈਪਟਨ ਸਰਕਾਰ ਨੇ ਬੇਅਦਬੀ ਅਤੇ ਗੋਲੀਕਾਂਡ ਦੇ ਕੇਸਾਂ ਦੀ ਜਾਂਚ ਕਰਨ ਲਈ ਐਸਆਈਟੀ ਦਾ ਗਠਨ ਤਾਂ ਕਰ ਦਿੱਤਾ ਹੈ, ਪਰ ਸਰਕਾਰ ਦੀ ਨੀਅਤ ਤੇ ਹੁਣ ਵੀ ਸਵਾਲ ਉੱਠ ਰਹੇ ਨੇ। ਅਸਤੀਫਾ ਦੇਣ ਦੀ ਧਮਕੀ ਦੇਣ ਵਾਲੇ ਆਮ ਆਦਮੀ ਪਾਰਟੀ ਦੇ ਵਿਧਾਇਕ ਐਚਐਸ ਫੁਲਕਾ ਨੇ ਇੱਕ ਵਾਰ ਫਿਰ ਵੱਡੇ ਖੁਲਾਸੇ ਕੀਤੇ ਨੇ।
ਅੱਜ ਮੇਰੀ ਫਿਰ ਉਹਨਾਂ ਪੰਜਾਂ ਮੰਤਰੀਆਂ ਨੂੰ ਫਿਰ ਅੱਜ ਮੇਰਾ ਚੈਲੰਜ ਆ, ਜਿਹੜੀਆਂ ਵੱਡੀਆਂ ਵੱਡੀਆਂ ਤੁਸੀਂ ਗੱਲਾਂ ਕਰ ਰਹੇ ਹੋ, ਤੁਹਾਡੇ ਐਕਸ਼ਨ ਕੁਝ ਹੋਰ ਕਹਿ ਰਹੇ ਆ, ਤੁਹਾਡੀ ਜ਼ੁਬਾਨ ਕੁਝ ਹੋਰ ਕਹਿ ਰਹੀ ਆ, ਤੁਹਾਡੇ ਹੱਥ ਵਿੱਚ ਆਰਡਰ ਲਿਖਣ ਵਾਲੇ ਕੁਝ ਹੋਰ ਕਹਿ ਰਹੇ ਆ। ਅੱਜ ਸਿੱਧੂ ਸਾਹਿਬ, ਉਹਨਾਂ ਨੂੰ ਵੀ ਮੈਂ ਇਹ ਬੇਨਤੀ ਕਰਦਾ ਕਿ ਸਿੱਧੂ ਸਾਹਿਬ, ਗੱਲਾਂ ਤਾਂ ਬੜੀਆਂ ਹੋ ਗਈਆਂ, ਆਹ ਜੋ ਐਕਸ਼ਨ ਲਿਆ ਆਹ ਤੁਹਾਡੇ ਸਾਹਮਣੇ ਆ, ਐਕਸ਼ਨ ਇਹ ਆ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਵਿਧਾਨ ਸਭਾ 'ਚ ਬਹਿਸ ਤੋਂ ਬਾਅਦ ਕੈਪਟਨ ਸਰਕਾਰ ਨੇ ਆਖਿਰਕਾਰ ਜਾਂਚ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਅਸਲ ਵਿੱਚ ਪੰਜਾਬ ਸਰਕਾਰ ਨੇ ਗੋਲੀਕਾਂਡ ਦੀ ਜਾਂਚ ਲਈ 5 ਮੈਂਬਰੀ ਐਸਆਈਟੀ ਦਾ ਗਠਨ ਕਰ ਦਿੱਤਾ ਹੈ, ਜਿਸ ਦੇ ਮੁਖੀ ਵਧੀਕ ਡੀਜੀਪੀ ਪ੍ਰਮੋਦ ਕੁਮਾਰ ਨੂੰ ਬਣਾਇਆ ਗਿਆ। ਇਸ ਦੇ ਨਾਲ ਹੀ ਆਈਜੀ ਅਰੁਣਪਾਲ, ਆਈਜੀ ਕੁੰਵਰ ਵਿਜੇ ਪ੍ਰਤਾਪ ਸਿੰਘ, ਐਸਐਸਪੀ ਕਪੂਰਥਲਾ ਸਤਿੰਦਰ ਸਿੰਘ ਤੇ ਪੁਲਿਸ ਰੰਗਰੂਟ ਟ੍ਰੇਨਿੰਗ ਸੈਂਟਰ ਜਹਾਨਖੇਲਾ ਦੇ ਇੰਚਾਰਜ ਕਮ ਕਮਾਂਡੈਂਟ ਭੁਪਿੰਦਰ ਸਿੰਘ ਟੀਮ ਦੇ ਮੈਂਬਰ ਹੋਣਗੇ। ਇਹ ਟੀਮ ਫਰੀਦਕੋਟ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਚੋਰੀ, ਬਰਗਾੜੀ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਬਹਿਬਲ ਕਲਾਂ ਅਤੇ ਕੋਟਕਪੂਰਾ ਗੋਲੀਕਾਂਡ ਦੇ ਸਣੇ ਕੁੱਲ 4 ਐਫਆਈਆਰ ਦੀ ਪੜਤਾਲ ਕਰੇਗੀ। ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਫੂਲਕਾ ਨੇ ਦੋਸ਼ ਲਗਾਇਆ ਕਿ ਸਰਕਾਰ ਦੇ ਵੱਲੋਂ ਐਸਆਈਟੀ ਨੂੰ ਜਾਂਚ ਲਈ ਦਿੱਤੀ ਗਈ ਐਫਆਈਆਰ ਦੇ ਵਿੱਚ ਗੋਲੀ ਚਲਾਉਣ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਅਣਪਛਾਤਾ ਦੱਸਿਆ ਗਿਆ।
ਕੱਲ ਸਰਕਾਰ ਨੇ ਐਸਆਈਟੀ ਦਾ ਗਠਨ ਕੀਤਾ ਤੇ ਜੋ ਅੱਜ ਅਖਬਾਰਾਂ ਵਿੱਚ ਆਇਆ ਕਿ ਐਸਆਈਟੀ ਨੂੰ ਇਹਨਾਂ ਨੇ 4 ਕੇਸ ਭੇਜੇ ਆ ਔਰ ਤੇ ਉਹਦੇ ਵਿੱਚੋਂ 2 ਕੇਸ ਆ, ਇੱਕ 129 ਨੰਬਰ ਐਫਆਈਆਰ ਜੋ ਕੋਟਕਪੂਰੇ ਦੇ ਫਾਇਰਿੰਗ ਦੇ ਬਾਰੇ ਆ, ਇੱਕ 130 ਨੰਬਰ ਐਫਆਈਆਰ ਜੋ ਬਹਿਬਲ ਕਲਾਂ ਦੀ ਫਾਇਰਿੰਗ ਦੇ ਬਾਰੇ ਆ। 130 ਨੰਬਰ ਐਫਆਈਆਰ ਉਹ ਆ ਜੋ ਕਿ 2015 ਦੇ ਵਿੱਚ ਬਾਦਲ ਸਰਕਾਰ ਵੇਲੇ ਰਜਿਸਟਰ ਹੋਈ ਸੀ ਤੇ ਉਹ ਅਣਪਛਾਤੇ ਪੁਲਿਸ ਅਫਸਰਾਂ ਦੇ ਖਿਲਾਫ ਰਜਿਸਟਰ ਹੋਈ ਸੀ। 129 ਨੰਬਰ ਐਫਆਈਆਰ ਹੁਣ ਰਣਜੀਤ ਸਿੰਘ ਰਿਪੋਰਟ ਦੀ ਕਮਿਸ਼ਨ ਦੀ ਰਿਪੋਰਟ ਆਉਣ ਤੋਂ ਮਗਰੋਂ 7 ਅਗਸਤ 2018 ਨੂੰ ਰਜਿਸਟਰ ਹੋਈ ਆ, ਪਰ ਬੜੇ ਅਫਸੋਸ ਦੀ ਗੱਲ ਆ ਕਿ ਇਹ ਜਿਹੜੀ FIR 129 number 7 ਅਗਸਤ 2018 ਨੂੰ ਰਜਿਸਟਰ ਹੋਈ ਆ ਤੇ ਜਿਹੜੀ SIT ਨੂੰ ਭੇਜੀ ਗਈ ਆ, ਉਹ ਵੀ ਅਣਪਛਾਤੇ ਪੁਲਿਸ ਅਫਸਰਾਂ ਦੇ ਖਿਲਾਫ ਹੀ ਰਜਿਸਟਰ ਹੋਈ ਆ। ਹੁਣ ਮਤਲਬ ਕਿ ਇਹਦਾ ਮਤਲਬ ਇਹ ਹੋਇਆ ਕਿ ਜਿੰਨੇ ਰਣਜੀਤ ਸਿੰਘ ਕਮਿਸ਼ਨ ਨੇ ਜੋ ਇਨਕੁਆਇਰੀ ਕੀਤੀ, ਉਹ ਤਾਂ ਸਾਰੀ ਜ਼ੀਰੋ ਆ। ਅਕਾਲੀ ਦਲ ਨੇ ਉੱਥੇ 5 ਰੁਪਏ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦਾ ਮੁੱਲ ਪਾਇਆ ਸੀ ਤੇ ਕਾਂਗਰਸ ਨੇ ਤਾਂ ਮੇਰਾ ਖਿਆਲ ਉਹ ਵੀ ਨਹੀਂ ਪਾਇਆ ਲੱਗਦਾ। ਆ ਮੈਂ FIR ਦੀ ਕਾਪੀ ਨਿਕਾਲ ਕਢਾ ਕੇ ਲਿਆਇਆ। ਉਹ ਜਿਹੜੀ FIR SIT ਨੂੰ ਭੇਜੀ ਆ, ਇਹ 129 ਨੰਬਰ FIR ਆ ਜੀ। ਇਹ ਦੇਖ ਲਓ, ਇਹ 7 ਅਗਸਤ 2018 ਨੂੰ ਇਹ ਰਜਿਸਟਰ ਹੋਈ ਆ, 129 ਨੰਬਰ FIR ਆ। ਇਹ FIR ਆ ਉਹ ਕੋਟਕਪੂਰਾ ਥਾਣੇ ਦੀ ਤੇ ਇਹਦੇ ਵਿੱਚ ਮੁਲਜ਼ਮਾਂ ਦੇ ਨਾਮ ਆ, ਜਿਹੜੇ ਮੁਲਜ਼ਮਾਂ ਦੇ ਨਾਮ ਲਿਖੇ ਆ ਅਨਨੋਨ, ਅਨਨੋਨ, ਅਣਪਛਾਤੇ। ਉਹੀਓ ਤਰ੍ਹਾਂ ਦੀ FIR ਜੋ ਜਸਟਿਸ ਉਹ ਬਾਦਲ ਸਰਕਾਰ ਦੇ ਵੇਲੇ ਉਹਨਾਂ ਨੇ ਅਣਪਛਾਤੇ ਪੁਲਿਸ ਅਫਸਰਾਂ 'ਚ ਰਜਿਸਟਰ ਖਿਲਾਫ ਰਜਿਸਟਰ ਕੀਤੀ ਸੀ, ਰਣਜੀਤ ਸਿੰਘ ਦੀ ਕਮਿਸ਼ਨ ਦੀ ਰਿਪੋਰਟ ਤੋਂ ਮਗਰੋਂ ਉਹੀਓ ਜੀ FIR ਇਸ ਸਰਕਾਰ ਨੇ ਰਜਿਸਟਰ ਕੀਤੀ। ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਜੋ ਤੱਥ ਆਏ ਆ, ਉਹ ਵਿੱਚ ਬਿਲਕੁਲ ਨਹੀਂ ਇਨਕਲੂਡ ਕੀਤੇ ਤੇ ਇਹੋ ਹੀ FIR ਆ ਜਿਹੜੀ ਕਿ ਭੇਜੀ ਗਈ ਆ। ਇਹ FIR ਇੱਕ ਅਜੀਤ ਸਿੰਘ ਨਾਮ ਦੇ ਆਦਮੀ ਨੇ ਰਜਿਸਟਰ ਕੀਤੀ ਆ, ਜਿਹਦੇ ਗੋਲੀ ਲੱਗੀ ਸੀ, ਤੇ ਹੋਰ ਕੋਈ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਬੇਸ ਦੇ ਉੱਤੇ ਹੋਰ ਇਸ ਸਰਕਾਰ ਨੇ ਕੋਈ FIR register ਨਹੀਂ ਕੀਤੀ।
ਫੂਲਕਾ ਨੇ ਇੱਕ ਵਾਰ ਫਿਰ ਤੋਂ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਸਰਕਾਰ 15 ਸਤੰਬਰ ਤੋਂ ਪਹਿਲਾਂ ਪਹਿਲਾਂ ਗੋਲੀकांड ਦੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੀ ਤਾਂ ਉਹ ਅਸਤੀਫਾ ਦੇ ਦੇਣਗੇ।
ਕਿਆ ਇਹ ਜੋ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਨੂੰ ਚੈਲੰਜ ਕੀਤਾ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਇਹਨਾਂ ਨੇ ਕੁਝ ਨਹੀਂ ਕਰਨਾ। ਉਹਨਾਂ ਨੂੰ ਪਤਾ ਸੀ ਕਿ ਜਿਹੜੀ FIR ਇਹੀ ਜਿਹੀ ਆ, ਅਣਪਛਾਤਿਆਂ ਦੇ ਖਿਲਾਫ ਆ, ਇਸੇ ਕਰਕੇ ਚੈਲੰਜ ਕੀਤਾ। ਹੁਣ ਇਹ ਜਿਹੜੇ
ਕੀ ਕਾਂਗਰਸ ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਸਰ?
ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਹੁਣ ਇਹ ਕਰ ਰਹੇ ਆ ਮੰਤਰੀ, ਅੱਜ ਮੇਰੀ ਫਿਰ ਉਹਨਾਂ ਪੰਜਾਂ ਮੰਤਰੀਆਂ ਨੂੰ ਫਿਰ ਅੱਜ ਮੇਰਾ ਚੈਲੰਜ ਆ, ਜਿਹੜੀਆਂ ਵੱਡੀਆਂ ਵੱਡੀਆਂ ਤੁਸੀਂ ਗੱਲਾਂ ਕਰ ਰਹੇ ਹੋ, ਤੁਹਾਡੇ ਐਕਸ਼ਨ ਕੁਝ ਹੋਰ ਕਹਿ ਰਹੇ ਆ, ਤੁਹਾਡੀ ਜ਼ੁਬਾਨ ਕੁਝ ਹੋਰ ਕਹਿ ਰਹੀ ਆ, ਤੁਹਾਡੇ ਹੱਥ ਵਿੱਚ ਆਰਡਰ ਲਿਖਣ ਵਾਲੇ ਕੁਝ ਹੋਰ ਕਹਿ ਰਹੇ ਆ। ਬਿਲਕੁਲ, ਤੇ ਇਹ ਪੂਰੀ ਤਰ੍ਹਾਂ ਜੋ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਅੱਜ ਇਹੋ ਪੰਜੇ ਮੰਤਰੀ ਤੇ ਅੱਜ ਸਿੱਧੂ ਸਾਹਿਬ, ਉਹਨਾਂ ਨੂੰ ਵੀ ਮੈਂ ਇਹ ਬੇਨਤੀ ਕਰਦਾ ਕਿ ਸਿੱਧੂ ਸਾਹਿਬ, ਗੱਲਾਂ ਤਾਂ ਬੜੀਆਂ ਹੋ ਗਈਆਂ, ਆਹ ਜੋ ਐਕਸ਼ਨ ਲਿਆ ਆਹ ਤੁਹਾਡੇ ਸਾਹਮਣੇ ਆ। ਐਕਸ਼ਨ ਇਹ ਆ, ਇਹ ਜੇ ਪੰਜਾਬ ਨੂੰ ਗੁੰਮਰਾਹ ਦੀ ਤਾਂ ਹੋਰ ਕੀ ਆ। ਤੋ ਇਸੇ ਕਰਕੇ ਇਹ ਜਿਹੜਾ ਮੈਨੂੰ ਅਸਤੀਫੇ ਵਾਲਾ, ਮੈਂ ਕੋਈ ਖੁਸ਼ ਨਹੀਂ ਸੀ, ਪਰ ਮੈਂ ਇਹਨਾਂ ਦੇ ਮੁਨਸਫੇ ਸਮਝ ਗਿਆ ਸੀ।
ਇਸੇ ਕਰਕੇ ਮੈਨੂੰ ਇਹ ਅਸਤੀਫੇ ਵਾਲਾ ਕਦਮ ਚੁੱਕਣਾ ਪਿਆ ਸੀ। ਇਸੇ ਕਰਕੇ ਮੈਂ ਇਹਨਾਂ ਨੂੰ ਕਿਹਾ, ਅਜੇ ਵੀ 4 ਦਿਨ ਪਏ ਆ, ਅਜੇ ਵੀ ਇਹ 4 ਦਿਨਾਂ ਦੇ ਵਿੱਚ ਬੜਾ ਕੁਝ ਕਰ ਸਕਦੇ ਆ। ਜੇ ਇਹਨਾਂ ਦੀ ਮਨਸ਼ਾ ਹੋਵੇ ਤਾਂ 4 ਘੰਟਿਆਂ 'ਚ ਕਰ ਸਕਦੇ ਆ, ਪਰ ਇਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਨਾ ਕਰੋ, ਮਜ਼ਾਕ ਨਾ ਕਰੋ ਇਹਨਾਂ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਸੇਵਾ ਮੁਕਤ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੇ ਵੱਲੋਂ ਸਰਕਾਰ ਨੂੰ ਸੌਂਪੀ ਜਾਂਚ ਰਿਪੋਰਟ ਵਿੱਚ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਸਾਬਕਾ ਡੀਜੀਪੀ ਸੁਮੇਧ ਸੈਣੀ ਦੇ ਸਣੇ 14 ਪੁਲਿਸ ਅਫਸਰਾਂ ਦਾ ਨਾਮ ਆਇਆ। ਹਾਲਾਂਕਿ ਸਰਕਾਰ ਇਸ ਮਾਮਲੇ ਨੂੰ ਤੇਜ਼ੀ ਨਾਲ ਹੱਲ ਕਰਨ ਦੀ ਗੱਲ ਆਖ ਰਹੀ ਹੈ, ਪਰ ਉਨੀ ਹੀ ਤੇਜ਼ੀ ਨਾਲ ਮਾਮਲੇ ਤੇ ਸਿਆਸਤ ਵੀ ਜਾਰੀ ਹੈ। Bureau report, D5 channel Punjabi.
ਗੱਲ ਕਰਦੇ ਹਾਂ ਅਗਲੀ ਖਬਰ ਦੀ। ਕੈਪਟਨ ਚੰਨਣ ਸਿੰਘ ਸਿੱਧੂ ਅਤੇ ਸੁਖਬੀਰ ਬਾਦਲ ਵਿਚਾਲੇ ਸ਼ਬਦੀ ਜੰਗ ਤੇਜ਼ ਹੋ ਗਈ ਹੈ। ਚੰਨਣ ਸਿੰਘ ਨੇ ਕਾਨੂੰਨੀ ਨੋਟਿਸ ਭੇਜਦਿਆਂ ਸੁਖਬੀਰ ਬਾਦਲ ਨੂੰ ਮਾਫੀ ਮੰਗਣ ਲਈ ਕਿਹਾ ਅਤੇ ਜੇਕਰ ਮਾਫੀ ਨਹੀਂ ਮੰਗਦੇ ਤਾਂ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਅਤੇ ਕੈਪਟਨ ਚੰਨਣ ਸਿੰਘ ਸਿੱਧੂ ਦੇ ਵਿਚਾਲੇ ਸ਼ਬਦੀ ਜੰਗ ਲਗਾਤਾਰ ਤੇਜ਼ ਹੁੰਦੀ ਜਾ ਰਹੀ ਹੈ। ਬੀਤੇ ਦਿਨੀ ਅਬੋਹਰ ਰੈਲੀ ਦੇ ਦੌਰਾਨ ਸੁਖਬੀਰ ਬਾਦਲ ਨੇ ਇੱਕ ਵਾਰ ਫਿਰ ਤੋਂ ਕੈਪਟਨ ਚੰਨਣ ਸਿੰਘ ਸਿੱਧੂ ਤੇ ਕੱਟੜਪੰਥੀ ਹੋਣ ਦੇ ਇਲਜ਼ਾਮ ਲਗਾਏ। ਸੁਖਬੀਰ ਬਾਦਲ ਨੇ ਫਿਰ ਤੋਂ ਦੁਹਰਾਇਆ ਕਿ ਸੁਖਪਾਲ ਖਹਿਰਾ, ਜਸਟਿਸ ਰਣਜੀਤ ਸਿੰਘ ਅਤੇ ਕੁਝ ਪੰਥਕ ਆਗੂਆਂ ਨੇ ਕੈਪਟਨ ਚੰਨਣ ਸਿੰਘ ਸਿੱਧੂ ਦੇ ਫਾਰਮ ਹਾਊਸ ਤੇ ਬੈਠ ਕੇ ਉਹਨਾਂ ਦੇ ਖਿਲਾਫ ਸਾਜ਼ਿਸ਼ ਘੜੀ ਸੀ ਤੇ ਬੇਅਦਬੀ ਮਾਮਲਿਆਂ ਵਿੱਚ ਰਿਪੋਰਟ ਤਿਆਰ ਕਰਕੇ ਉਹਨਾਂ ਨੂੰ ਬਦਨਾਮ ਕੀਤਾ। ਮੀਡੀਆ ਵਿੱਚ ਇਹ ਬਿਆਨ ਸਾਹਮਣੇ ਆਉਣ ਤੋਂ ਬਾਅਦ ਕੈਪਟਨ ਚੰਨਣ ਸਿੰਘ ਸਿੱਧੂ ਨੇ ਇੱਕ ਵਾਰ ਫਿਰ ਤੋਂ ਚੰਡੀਗੜ੍ਹ ਵਿੱਚ ਪ੍ਰੈਸ ਵਾਰਤਾ ਕਰਕੇ ਸੁਖਬੀਰ ਬਾਦਲ ਨੂੰ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਆਪਣੀ ਸੰਸਥਾ ਯੂਨਾਈਟਿਡ ਸਿੱਖ ਮੂਵਮੈਂਟ ਦੇ ਵੱਲੋਂ ਸੁਖਬੀਰ ਬਾਦਲ ਨੂੰ ਇੱਕ ਕਾਨੂੰਨੀ ਨੋਟਿਸ ਭੇਜ ਕੇ ਇਸ ਕੋਰੇ ਝੂਠ ਲਈ ਮਾਫੀ ਮੰਗਣ ਲਈ ਕਿਹਾ ਅਤੇ ਇਸ ਦੇ ਨਾਲ ਹੀ ਉਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਇਹ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਸੁਖਬੀਰ ਨੇ ਉਹਨਾਂ ਦੇ ਖਿਲਾਫ ਝੂਠ ਪ੍ਰਚਾਰ ਕਰਨ ਲਈ ਮਾਫੀ ਨਹੀਂ ਮੰਗੀ ਤਾਂ ਉਹ ਇਸ ਸੰਬੰਧੀ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ।
ਜੇ ਪੰਜ ਦਫਾ ਹੋਰ ਰਿਪੀਟ ਕਰਨਗੇ ਤਾਂ ਲੋਕਾਂ 'ਚ ਕੀ ਮੈਸੇਜ ਆਏਗਾ ਕਿ ਸੱਚੀ ਭਾਈ ਉੱਥੇ ਹੀ ਬਣੀ ਹੈ। ਅਸੀਂ ਉਹਨੂੰ ਕੰਫਰੰਟ ਕਰਨ ਵਾਸਤੇ ਇਹਨੂੰ ਲੀਗਲ ਨੋਟਿਸ ਦਿਆਂਗੇ ਕੋਰਟ ਨੂੰ ਜਾਂ ਮਾਫੀ ਮੰਗ ਲੈ, ਸਾਨੂੰ ਕੀ ਹੈ, ਮਾਫੀ ਮੰਗ ਲੈ, ਸੌਰੀ ਫੀਲ। ਨੋਟਿਸ ਦੇ ਰਹੇ ਹਾਂ। ਸੁਣੋ ਜੀ, ਇੰਗਲਿਸ਼ ਟ੍ਰਿਬਿਊਨ ਨੂੰ ਵੀ ਦੇ ਰਹੇ ਹਾਂ, ਉਹਨਾਂ ਨੇ ਮੇਰੀ ਵਰਸ਼ਨ ਨਹੀਂ ਪੁੱਛੀ, ਮੇਰੇ ਬਰਖਲਾਫ ਉਹਨਾਂ ਨੇ ਤਵਾ ਲਾਇਆ। ਔਰ ਅਸੀਂ ਅਜੀਤ ਅਖਬਾਰ ਨੂੰ ਵੀ ਦੇ ਰਹੇ ਹਾਂ ਔਰ ਅਸੀਂ ਪੀਟੀਸੀ ਨਿਊਜ਼ ਨੂੰ ਵੀ ਦੇ ਰਹੇ ਹਾਂ।
ਇਹ ਪ੍ਰੈਸ ਕਾਨਫਰੰਸ ਅੱਜ ਇਸ ਮਾਮਲੇ 'ਚ ਕੀਤੀ ਜਾ ਰਹੀ ਹੈ ਕਿ ਜੀ ਜਿਹੜਾ ਪਰਸੋਂ ਇਹਨਾਂ ਨੇ ਅਬੋਹਰ ਰੈਲੀ ਕੀਤੀ ਹੈ, ਉਸ ਰੈਲੀ ਦੇ ਵਿੱਚ ਫਿਰ ਇਹਨਾਂ ਨੇ ਉਹੀ ਰਾਗ ਰਟਿਆ ਜਿਹੜਾ ਇਹ ਪਹਿਲਾਂ ਇਹਨੇ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਕੈਪਟਨ ਚੰਨਣ ਸਿੰਘ ਸਿੱਧੂ ਦੇ ਫਾਰਮ ਹਾਊਸ ਤੇ ਰਿਪੋਰਟ ਤਿਆਰ ਹੋਈ, ਉੱਥੇ ਸਵੇਰੇ 6 ਵਜੇ ਜੱਜ ਗਿਆ, ਉੱਥੇ ਖਹਿਰਾ ਗਿਆ, ਇਹ ਚਾਰ ਐਕਟਰ ਨੇ, ਇਹ ਫਲਾਣੇ ਨੇ, ਢਿੰਗੜੇ ਨੇ। ਸੇਮ ਰਾਗ ਇਹਨਾਂ ਨੇ ਅਬੋਹਰ ਦੇ ਵਿੱਚ ਫਿਰ ਅਲਾਪਿਆ ਔਰ ਸੁਖਬੀਰ ਬਾਦਲ ਔਰ ਵੱਡੇ ਬਾਦਲ ਸਾਹਿਬ ਨੇ। ਔਰ ਇਸ ਕਰਕੇ ਇਹ ਸਾਡੇ ਵਾਸਤੇ ਜ਼ਰੂਰੀ ਹੋ ਗਿਆ ਕਿ ਇਹਨਾਂ ਦੇ ਝੂਠ ਦਾ ਪਰਦਾ ਫਾਸ਼ ਕਰਨ ਵਾਸਤੇ ਸਿੱਖ ਸੰਗਤਾਂ ਨੂੰ ਇਹ ਦੱਸਿਆ ਜਾਵੇ ਕਿ ਇਹ ਟੋਟਲ ਗੱਪੀ ਨੇ ਔਰ ਗੱਪਾਂ ਮਾਰ ਰਹੇ ਨੇ, ਹੋਰ ਇਹਨਾਂ ਨੂੰ ਕੋਈ ਮੁੱਦਾ ਨਹੀਂ ਲੱਭ ਰਿਹਾ। ਔਰ ਇਹ ਯੂਨਾਈਟਿਡ ਸਿੱਖ ਮੂਵਮੈਂਟ ਜਿਹੜੀ ਲਗਾਤਾਰ ਇਹਨਾਂ ਦੇ ਕਮੈਂਟ ਕਰਦੀ ਆ ਰਹੀ ਹੈ, ਉਹਨੇ ਦੇ ਉੱਤੇ ਇਹ ਦਾਗ ਲਾ ਕੇ ਤੇ ਉਹਨੂੰ ਬਦਨਾਮ ਕਰਨਾ ਚਾਹੁੰਦੇ ਆ। ਇਸ ਕਰਕੇ ਅਸੀਂ ਇਹਨਾਂ ਨੂੰ ਲੀਗਲ ਨੋਟਿਸ ਭੇਜਿਆ ਔਰ ਅਸੀਂ ਟ੍ਰਿਬਿਊਨ ਨੂੰ ਵੀ ਲੀਗਲ ਨੋਟਿਸ ਭੇਜਿਆ, ਅਸੀਂ ਪੀਟੀਸੀ ਨੂੰ ਵੀ ਭੇਜਿਆ, ਅਜੀਤ ਅਖਬਾਰ ਨੂੰ ਵੀ ਭੇਜਿਆ, ਕਿਉਂਕਿ ਇਹਨਾਂ ਨੇ ਐਡੀਆਂ ਵੱਡੀਆਂ ਖਬਰਾਂ ਲਾਈਆਂ, ਕਵਰੇਜ ਦਿੱਤੀ, ਇਹਨਾਂ ਨੇ ਸਾਡਾ ਸਪਸ਼ਟੀਕਰਨ ਨਹੀਂ ਲਿਆ, ਸਾਡਾ ਤੋਂ ਇਹਨਾਂ ਨੇ ਕੋਈ ਉਹਦੇ ਤੇ ਸਾਡਾ ਪੱਖ ਪੂਰਿਆ ਹੀ ਨਹੀਂ। ਇਸ ਕਰਕੇ ਇਹ ਜਿਹੜਾ ਅਸੀਂ ਨੋਟਿਸ ਹੁਣ ਭੇਜਿਆ, ਇਹ ਇਹਨਾਂ ਨੂੰ ਇਹ ਭੇਜਿਆ ਕਿ ਤੁਸੀਂ ਸਬੂਤ ਦਿਓ ਕਿ ਤੁਹਾਡੇ ਕੋਲੇ ਕੀ ਸਬੂਤ ਹੈ ਕਿ ਮੇਰੇ ਫਾਰਮ ਹਾਊਸ ਤੇ ਇਹ ਹੋਇਆ।
ਸਬੂਤ ਦਿਓ।
7 ਦਿਨ ਦੇ ਵਿੱਚ ਵਿੱਚ ਦਿਓ, ਅਦਰਵਾਈਜ਼ ਅਸੀਂ ਤੁਹਾਡੇ ਤੇ ਲੀਗਲ ਜਿਹੜਾ ਉਹ ਡੈਫਾਮੇਸ਼ਨ ਪਾਵਾਂਗੇ ਔਰ ਕ੍ਰਿਮੀਨਲ ਕੇਸ ਵੀ ਫਾਈਲ ਕਰਾਂਗੇ। ਔਰ ਮੈਂ ਇੱਕ ਹੋਰ ਸਵਾਲ ਇਹਨਾਂ ਨੂੰ ਪੁੱਛਣਾ ਚਾਹੁੰਦਾ। ਅਸੀਂ ਇਹਨਾਂ ਨੂੰ ਪ੍ਰੈਸ ਨੋਟ ਦੇ ਵਿੱਚ ਇਹ ਪੁੱਛਿਆ ਕਿ ਤੁਸੀਂ 1978 ਚ 13 ਸਿੱਖ ਸ਼ਹੀਦ ਕੀਤੇ ਬਾਦਲ ਸਾਹਿਬ ਨੇ ਖੁਦ, ਜਦੋਂ ਇਹ ਉੱਥੇ ਬੈਠਾ ਸੀ ਸਰਕਟ ਹਾਊਸ ਅੰਮ੍ਰਿਤਸਰ 'ਚ, ਫਾਇਰਿੰਗ ਆਰਡਰ ਕਰਵਾ ਕੇ।
ਆਪਣਾ ਰਿਸ਼ਤੇਦਾਰ ਆਈਏਐਸ ਲਿਆਂਦਾ।
ਔਰ ਉਸ ਤੋਂ ਬਾਅਦ ਇਹਨਾਂ ਨੇ ਭੁਨਿਆਰੇ ਦੇ ਕੇਸ਼ ਸਿੰਘ ਸ਼ਹੀਦ ਕੀਤੇ, ਅਸ਼ੂਤੋਸ਼ ਦੇ ਕੇਸ਼ ਸਿੰਘ ਸ਼ਹੀਦ ਕੀਤੇ, ਰਾਜੋਆਣਾ ਦੀ ਫਾਂਸੀ ਦੇ ਚੱਕਰ 'ਚ ਇਹਨਾਂ ਨੇ ਗੁਰਦਾਸਪੁਰ 'ਚ ਸਿੰਘ ਸ਼ਹੀਦ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਬਹਿਬਲ ਕਲਾਂ ਸ਼ਹੀਦ ਕੀਤੇ। ਇਹ ਕਿਹੜੇ ਪੰਥ ਦੀ ਸਰਕਾਰ ਹੈ? ਇਹ ਆਪਦੇ ਆਪ ਨੂੰ ਪੰਥਕ ਸਰਕਾਰ ਕਹਿੰਦੇ ਨੇ। ਇਹ ਸਿੱਖਾਂ ਨੂੰ ਮਾਰਨ ਤੇ ਤੁਲੇ ਹੋਏ ਨੇ। ਇਹਨਾਂ ਦੀ ਰਾਜਨੀਤੀ ਸਿੱਖਾਂ ਨੂੰ ਮਾਰ ਕੇ, ਔਰ ਇਹ ਕਿਹੜੇ ਆਕਿਆਂ ਨੂੰ ਖੁਸ਼ ਕਰਦੇ ਨੇ? ਇਹਨਾਂ ਨੇ ਅੱਜ ਤੱਕ ਜੋ ਕੀਤਾ ਹੈ, ਸਿੱਖ ਕੌਮ ਦੇ ਖਿਲਾਫ ਕੀਤਾ ਹੈ, ਸਿੱਖ ਕੌਮ ਨੂੰ ਬਰਬਾਦ ਕਰਨ ਵਾਸਤੇ ਕੀਤਾ ਹੈ। ਔਰ ਇਹਨਾਂ ਨੇ ਜਿਹੜੀਆਂ ਰੋਟੀਆਂ ਸੇਕੀਆਂ, ਦੇਖੋ, ਪਹਿਲਾਂ ਮੀਡੀਆ ਨਹੀਂ ਸੀ ਹੁੰਦਾ, ਇੱਕ ਅੱਧਾ ਅਖਬਾਰ ਹੁੰਦਾ ਸੀ, ਉਹ ਇਹਨਾਂ ਦੇ ਪੇਡ ਹੁੰਦੇ ਸੀ, ਇਹ ਜੋ ਮਰਜ਼ੀ ਉਹਦੇ ਤੇ ਲਿਖਵਾ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਸੀ। ਹੁਣ ਜਿਸ ਤਰ੍ਹਾਂ ਮੀਡੀਆ ਐਕਟਿਵ ਹੋ ਗਿਆ, ਤੁਸੀਂ ਸਾਰੇ ਆ ਗਏ, ਇਹਨਾਂ ਦਾ ਭੇਦ ਹੁਣ ਖੁੱਲ੍ਹ ਗਿਆ। ਲੋਕਾਂ ਨੂੰ, ਬੱਚੇ ਬੱਚੇ ਨੂੰ ਪਤਾ ਲੱਗ ਗਿਆ ਕਿ ਐਂਟੀ ਪੰਥਕ ਨੇ, ਐਂਟੀ ਸਿੱਖ ਨੇ ਔਰ ਇਹਨਾਂ ਦਾ ਸਿੱਖੀ ਨਾਲ ਕੋਈ ਸੰਬੰਧ ਨਹੀਂ ਹੈ। ਇਹ ਪੈਸੇ ਲੈ ਸਕਦੇ, ਕਰੋੜਾਂ ਦੇ ਹੁਕਮਨਾਮੇ ਪਾਸ ਕਰ ਸਕਦੇ ਹੈ, ਸਿੱਖੀ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਅਕਾਲ ਤਖਤ ਸਾਹਿਬ ਤੋਂ ਜੋ ਮਰਜ਼ੀ ਕਰਵਾ ਸਕਦੇ ਹੈ, ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਹੈ ਉਹ ਸੱਚੇ ਸੌਦੇ ਦੇ ਸਾਧ ਦਾ ਚੇਲਾ ਲਾ ਸਕਦੇ ਹੈ। ਨਾਓ ਹੁਣ ਸਾਰੀ ਸਿੱਖ ਸੰਗਤ ਨੂੰ ਪਤਾ ਲੱਗ ਗਿਆ ਔਰ ਇਸੇ ਕਰਕੇ ਇਹਨਾਂ ਦਾ ਸੋਸ਼ਲ ਬਾਈਕਾਟ ਦਾ ਜਿਹੜਾ ਅਸੀਂ ਸੱਦਾ ਦਿੱਤਾ ਸੀ ਯੂਨਾਈਟਿਡ ਸਿੱਖ ਮੂਵਮੈਂਟ ਨੇ ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ, ਲੋਕਾਂ ਨੇ ਇਹਨਾਂ ਨੂੰ ਚੱਪੇ ਚੱਪੇ ਤੇ ਘੇਰਨਾ ਸ਼ੁਰੂ ਕਰ ਦਿੱਤਾ ਹੈ। ਔਰ ਅਸੀਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਕੱਲ੍ਹ ਦੋ ਐਗਜ਼ੈਕਟਿਵ ਮੈਂਬਰਾਂ ਨੇ ਜਿਹੜਾ ਬਟਾਲੇ ਦੇ ਵਿੱਚ ਮਾਰਚ ਕੱਢਿਆ, ਅਸੀਂ ਉਹਨਾਂ ਨੂੰ ਬਹੁਤ ਉਹਨਾਂ ਦਾ ਵਧੀਆ, ਅਸੀਂ ਉਹਨਾਂ ਦਾ ਸਨਮਾਨਿਤ ਕਰਦੇ ਹਾਂ ਉਹਨਾਂ ਨੂੰ ਕਿ ਤੁਸੀਂ ਬਹੁਤ ਵਧੀਆ ਕਦਮ ਚੁੱਕਿਆ ਕਿ ਸਾਰੇ ਜਿੰਨੇ ਵੀ ਸਿੱਖ ਨੇ, ਗੁਰੂ ਨਾਨਕ ਨਾਮ ਲੇਵਾ ਬੱਚਾ ਬੱਚਾ ਇਹਨਾਂ ਦਾ ਘਿਰਾਓ ਕਰੋ। ਸੋ ਕਾਲਡ ਟਕਸਾਲੀ, ਟਕਸਾਲੀ ਉਹ ਕਰੇ ਗੁਰੂ ਸਾਹਿਬ ਨਾਲ ਬਾਦਲ ਸਾਹਿਬ ਨੂੰ ਮਿਲਾ ਰਹੇ, ਬਾਦਸ਼ਾਹ ਦਰਵੇਸ਼ ਬਾਦਲ ਸਾਹਿਬ, ਗੁਰੂ ਗੋਬਿੰਦ ਸਿੰਘ, ਦੱਸੋ ਆਹ ਔਕਾਤ ਇਹਨਾਂ ਦੇ ਟਕਸਾਲੀ ਸਿੰਘਾਂ ਦੀ ਹੈ। ਤੋ ਅਸੀਂ ਬੇਨਤੀ ਕਰਦੇ ਹਾਂ ਸਾਰੇ ਸਿੱਖ ਜਗਤ ਨੂੰ ਕਿ ਹੁਣ ਟਾਈਮ ਆ ਗਿਆ ਜੇ, ਹੁਣ ਟਾਈਮ ਆ ਗਿਆ ਜੇ, ਜੇ ਆਪਾਂ ਹੁਣ ਵੀ ਕੱਖ ਨਾ ਕੀਤਾ ਤੇ ਲੋਕੀ ਕਹਿਣਗੇ ਕਿ ਇਹ ਜੇ ਸਿੱਖ ਕੌਮ ਨੂੰ ਚੈਲੰਜ ਕਰ ਰਿਹਾ ਜੀ। ਸੁਖਬੀਰ ਬਾਦਲ ਸਾਰੀ ਸਿੱਖ ਕੌਮ ਨੂੰ ਚੈਲੰਜ ਕਰਦਾ ਕਿ ਆਓ, ਮੇਰੇ ਨਾਲ ਆਓ, ਇੱਧਰ ਆਓ, ਇਹਨੂੰ ਦੱਸ ਦਿਓ ਕਿ ਸਿੱਖਾਂ ਨਾਲ ਨਾ ਅਬਦਾਲੀ ਅੜਿਆ ਹੈ ਤੇ ਨਾ ਮੱਸਾ ਰੰਗੜ ਅੜਿਆ ਤੇ ਨਾ ਅਸੀਂ ਕਿਸੇ ਨੂੰ ਅੜਨ ਦੇਣਾ। ਸਿੱਖ ਕੌਮ ਬੜੀ ਬਹਾਦਰ ਕੌਮ ਹੈ ਔਰ ਤੁਹਾਨੂੰ ਪੰਜਾਬ ਚੋਂ ਬਾਹਰ ਕੱਢ ਕੇ ਛੱਡੇਗੀ।
ਸਰ, ਤੁਸੀਂ ਪਹਿਲਾਂ ਕਹਿੰਦੇ ਸੀ ਕਿ ਮੈਂ ਲੀਗਲ ਐਕਸ਼ਨ ਨਹੀਂ ਲੈਣਾ, ਪਿਛਲੀ ਵਾਰ ਕਿਹਾ ਸੀ, ਲੇਕਿਨ ਹੁਣ ਕੀ ਜ਼ਰੂਰਤ ਪੈ ਗਈ ਲੀਗਲ ਐਕਸ਼ਨ ਲੈਣ?
ਉਹ ਕਿਉਂਕਿ ਮੈਂ ਸੋਚਿਆ ਵੀ ਇਹ ਆਪਦੀ ਗਲਤੀ ਨੂੰ ਸੁਧਾਰਨਗੇ, ਮੈਨੂੰ ਸੌਰੀ ਫੀਲ ਕਰਨਗੇ ਔਰ ਇਹ ਮਾਫੀ ਮੰਗਣਗੇ। ਇਹ ਤਾਂ ਰੋਜ਼ ਮੇਰਾ ਤਵਾ, ਇਹਨਾਂ ਨੇ ਅਬੋਹਰ ਫਿਰ ਲਾਤਾ ਮੇਰਾ ਤਵਾ।
2 ਦਿਨ ਪਹਿਲੇ।
2 ਦਿਨ ਪਹਿਲਾਂ ਇਹਨਾਂ ਨੇ ਮੈਨੂੰ ਫੋਰਸ ਕੀਤਾ।
ਝੂਠ ਨੂੰ ਸੱਚ ਬਣਾਉਣ।
ਝੂਠ ਨੂੰ ਸੱਚ। ਅੱਜ ਪੰਜ ਦਫਾ ਇਹ ਹੋਰ ਜੇ ਬੋਲ ਦੇਣਗੇ ਤੇ ਲੋਕਾਂ ਨੇ ਕਹਿਣਾ ਵਾਕਿਆ ਹੀ ਉਹਦੇ ਫਾਰਮ ਹਾਊਸ ਤੇ ਬਣੀ ਹੈ, ਤੇ ਫਿਰ ਮੈਨੂੰ ਤਾਂ ਇਹਨਾਂ ਨਾਲ ਲੜਨਾ ਹੀ ਪਊਗਾ ਨਾ ਜੀ। ਹੁਣ ਤਾਂ ਅਸੀਂ ਯੂਨਾਈਟਿਡ ਸਿੱਖ ਮੂਵਮੈਂਟ ਨੇ ਤਲਵਾਰਾਂ ਕੱਢ ਲਈਆਂ ਔਰ ਇਹਨਾਂ ਨਾਲ ਜਿਵੇਂ ਕਹਿਣਗੇ ਅਸੀਂ ਲੜਨ ਨੂੰ ਤਿਆਰ ਹਾਂ।
ਕੈਪਟਨ ਸਿੱਧੂ ਨੇ ਸੁਖਬੀਰ ਬਾਦਲ ਨੂੰ ਜਵਾਬ ਦੇਣ ਲਈ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਖਿਲਾਫ ਤੇਜ਼ੀ ਦੇ ਨਾਲ ਬਦਲ ਰਹੇ ਹਾਲਾਤਾਂ ਤੇ ਬਾਜ਼ ਅੱਖ ਰੱਖੀ ਬੈਠੇ ਸਿੱਖ ਵਿਦਵਾਨਾਂ ਤੇ ਰਾਜਨੀਤਿਕ ਮਾਹਰ ਲੋਕਾਂ ਦੇ ਅਨੁਸਾਰ ਪਹਿਲਾਂ ਹੀ ਬੇਅਦਬੀ ਮਾਮਲਿਆਂ ਵਿੱਚ ਘਿਰ ਚੁੱਕੇ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਤੋਂ ਇਲਾਵਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਈ ਇਹ ਸਮਾਂ ਦਿਨ ਬ ਦਿਨ ਮਾੜੀਆਂ ਖਬਰਾਂ ਲੈ ਕੇ ਆ ਰਿਹਾ ਹੈ। ਅਕਾਲੀ ਦਲ ਵੱਲੋਂ ਅਬੋਹਰ ਵਿਖੇ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਵਾਰ ਫੇਰ ਤੋਂ ਸਟੇਜ ਤੇ ਲਿਆ ਕੇ ਕੋਸ਼ਿਸ਼ ਤਾਂ ਇਹ ਕੀਤੀ ਗਈ ਸੀ ਕਿ ਉਹ ਆਪਣਾ ਪੱਖ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖ ਕੇ ਪਾਰਟੀ ਅਤੇ ਆਪਣੀ ਡਿੱਗਦੀ ਸਾਖ ਨੂੰ ਬਚਾ ਸਕਣ, ਪਰ ਇਸ ਪੋਲ ਖੋਲ ਰੈਲੀ ਦੇ ਵਿੱਚ ਵੱਖ-ਵੱਖ ਆਗੂਆਂ ਵੱਲੋਂ ਦਿੱਤੇ ਗਏ ਬਿਆਨ ਨਿੱਤ ਨਵੇਂ ਪੁਆੜੇ ਪਾਉਂਦੇ ਜਾ ਰਹੇ ਨੇ ਤੇ ਤੇਜ਼ੀ ਦੇ ਨਾਲ ਬਦਲ ਰਹੇ ਘਟਨਾਕ੍ਰਮ ਅਜੇ ਹੋਰ ਕਿੰਨਿਆਂ ਦੀ ਪੋਲ ਖੋਲਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, D5 channel Punjabi.
Punjab ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਵਿੱਚ ਉਮੀਦਵਾਰਾਂ ਦੇ ਕਾਗਜ਼ ਰੱਦ ਹੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਵਫਦ ਪੰਜਾਬ ਦੇ ਚੋਣ ਕਮਿਸ਼ਨਰ ਨੂੰ ਮਿਲਿਆ। ਚੰਡੀਗੜ੍ਹ 'ਚ ਵਿਰੋਧੀ ਧਿਰ ਦੇ ਆਗੂ ਹਰਪਾਲ ਚੀਮਾ ਅਤੇ ਪੰਜਾਬ ਦੇ ਸਹਿ ਪ੍ਰਧਾਨ ਡਾਕਟਰ ਬਲਬੀਰ ਸਿੰਘ ਨੇ ਮੰਗ ਕੀਤੀ ਕਿ ਚੋਣਾਂ ਦੌਰਾਨ ਕੇਂਦਰੀ ਸੁਰੱਖਿਆ ਦਸਤਾ ਤਾਇਨਾਤ ਕੀਤਾ ਜਾਏ, ਪਹਿਲਾਂ ਹਾਲਾਤਾਂ ਤੇ ਕਾਬੂ ਪਾਇਆ ਜਾਏ ਅਤੇ ਫਿਰ ਚੋਣਾਂ ਕਰਵਾਈਆਂ ਜਾਣ। ਹਰਪਾਲ ਚੀਮਾ ਨੇ ਚੋਣ ਕਮਿਸ਼ਨਰ ਤੇ ਵੀ ਬੇਭਰੋਸਗੀ ਜ਼ਾਹਿਰ ਕੀਤੀ। ਇਸ ਮੌਕੇ ਉਹਨਾਂ ਹੋਰ ਵੀ ਭਖਦੇ ਮੁੱਦਿਆਂ ਤੇ ਪ੍ਰਤੀਕਿਰਿਆ ਦਿੱਤੀ।
ਸਟੇਟ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏ ਜੀ। ਉਹਨਾਂ ਤੋਂ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਸੈਂਟਰ ਫੋਰਸਸ ਲਾਈਆਂ ਜਾਣ, ਕਿਉਂਕਿ ਪੰਜਾਬ ਜਿਸ ਤਰ੍ਹਾਂ ਬਠਿੰਡਾ ਵਿੱਚ ਕੱਲ੍ਹ ਮਰਡਰ ਹੋਇਆਗਾ, ਇਸੇ ਤਰ੍ਹਾਂ ਸਾਨੂੰ ਖਦਸ਼ਾ ਹੈਗਾ ਪੰਜਾਬ ਵਿੱਚ ਹੋਰ ਥਾਵਾਂ ਤੇ ਮਰਡਰ ਹੋਣਗੇ, ਦੰਗੇ ਹੋਣਗੇ, ਕਿਉਂਕਿ ਸਰਕਾਰ ਜਿਹੜੀ ਹੈ ਕਾਂਗਰਸ ਪਾਰਟੀ ਦੀ, ਉਹ ਇਹ ਚਾਹੁੰਦੀ ਹੈ ਕਿ ਪੰਜਾਬ ਵਿੱਚ ਇਲੈਕਸ਼ਨਾਂ ਨੂੰ ਜਿਹੜਾ ਹਾਈਜੈਕ ਕਰਕੇ ਬਗੈਰ ਇਲੈਕਸ਼ਨ ਕਰਾਏ ਜਿੱਤਿਆ ਜਾਵੇ। ਮੈਂ ਦੇਖਿਆ ਬਹੁਤ ਸਾਰੀਆਂ ਥਾਵਾਂ ਤੇ ਕੰਪਲੇਂਟਸ ਹੁਣ ਲਗਾਤਾਰ ਆ ਰਹੀਆਂ ਨੇਗੀਆਂ ਵੀ ਧੱਕੇ ਨਾਲ ਕਾਗਜ਼ ਵਾਪਸ ਕਰਵਾ ਰਹੇ ਨੇ ਕਾਂਗਰਸ ਪਾਰਟੀ ਦੇ ਵਰਕਰ। ਦੇਖਿਆ ਜਿਸ ਤਰ੍ਹਾਂ 1991 ਵਿੱਚ ਹਾਲਾਤ ਸੀ ਜੋ, ਉਹ ਹਾਲਾਤ ਪੰਜਾਬ ਦੇ ਹੁਣ ਬਣੇ ਨੇ। ਅਸੀਂ ਮੰਗ ਕੀਤੀ ਹੈ ਵੀ ਇਲੈਕਸ਼ਨ ਜਿਹੜੀ ਪੋਸਟਪੋਨ ਹੋਣੀ ਚਾਹੀਦੀ ਹੈ, ਪੰਜਾਬ ਵਿੱਚ ਜਿਹੜੀਆਂ ਫੋਰਸਸ, ਮਿਲਟਰੀ ਫੋਰਸਸ ਲਾ ਕੇ ਹਾਲਾਤ ਠੀਕ ਕਰਕੇ ਫਿਰ ਇਲੈਕਸ਼ਨ ਹੋਵੇ।
ਬਿਲਕੁਲ, ਜਿਹੜੀ there is a total breakdown of law and order in Punjab. ਉਹਦੀਆਂ ਅਸੀਂ ਸਾਰੀਆਂ ਉਹਨਾਂ ਨੂੰ ਇੰਸਟੈਂਸਸ ਲਿਖ ਕੇ ਦੇ ਕੇ ਆਏ ਹਾਂ ਔਰ ਕਹਿ ਕੇ ਆਏ ਹਾਂ ਕਿ ਇਲੈਕਸ਼ਨ ਨੂੰ ਪੋਸਟਪੋਨ ਕਰੋ, ਪਹਿਲਾਂ ਲਾਅ ਐਂਡ ਆਰਡਰ ਰੀਸਟੋਰ ਕਰੋ, ਉਸ ਤੋਂ ਬਾਅਦ ਫ੍ਰੀ ਐਂਡ ਫੇਅਰ ਇਲੈਕਸ਼ਨਸ ਹੋਣਗੀਆਂ। ਤਰਨਤਾਰਨ ਸਾਹਿਬ ਵਿਖੇ ਗੋਲੀ ਚੱਲੀ ਹੈ, ਗੁਰਦਾਸਪੁਰ ਦੇ ਵਿੱਚ ਬੰਦਿਆਂ ਨੂੰ ਕੁੱਟਿਆ ਗਿਆ, ਅੰਦਰ ਨਹੀਂ ਜਾਣ ਦਿੱਤਾ ਗਿਆ, ਫਿਰੋਜ਼ਪੁਰ 'ਚ ਲੋਕਾਂ ਤੋਂ ਕਾਗਜ਼ ਖੋਹ ਕੇ ਖਿਲਾਰ ਦਿੱਤੇ ਗਏ, ਜ਼ਬਰਦਸਤੀ ਕਿਸੇ ਨੇ ਬੰਦੇ ਨੇ ਕਿਤੇ ਪੰਚਾਇਤ ਦੀ ਜ਼ਮੀਨ ਦੱਬੀ ਹੋਈ ਹੈ, 50-60 ਬੰਦਿਆਂ ਦੇ ਜਿਹੜੇ ਪਰਚੇ ਆ ਉਹ ਰੱਦ ਕਰਤੇ ਜਾਏ। ਸਾਰਾ ਡਾਟਾ ਉਹ ਮੰਨੇ ਆ ਵੀ ਹਾਂ, ਸੱਤ ਲੁਧਿਆਣੇ ਦੇ ਵਿੱਚ ਉਹਨਾਂ ਨੇ ਦੱਸਿਆ ਹੈਗਾ, ਉਹ ਮੰਨਦੇ ਆ ਵੀ ਜਿਹੜੇ ਇੰਨੇ ਪੇਪਰ ਰਿਜੈਕਟ ਹੋਏ ਆ। ਉਹ ਕਹਿੰਦੇ ਅਸੀਂ ਰਿਪੋਰਟ ਮੰਗੀ ਆ, ਆਰਓ ਦੇ ਉੱਤੇ ਦਬਾਅ ਹੈਗਾ, ਇਹਨਾਂ ਦੇ ਪੇਪਰ ਵਾਪਸ ਕਰਾਓ। ਅੱਜ ਵੀ ਜਿਹੜਾ ਸਾਨੂੰ ਮਤਲਬ ਮੁਕਤਸਰ ਸਾਹਿਬ ਤੋਂ ਚੀਮਾ ਜੀ ਨੇ ਫੋਨ ਕੀਤਾ, ਤਾਂ ਜਾ ਕੇ ਉਹਨਾਂ ਨੇ ਸਿੰਬਲ ਅਲਾਟ ਕਰਨ ਲਈ ਮੰਨਿਆ। ਪਹਿਲਾਂ ਕਹਿੰਦੇ ਸਾਨੂੰ ਇਲੈਕਸ਼ਨ ਕਮਿਸ਼ਨ ਤੋਂ, ਸਾਡੀ ਕੋਈ ਗਲਤੀ ਨਹੀਂ ਹੈ, ਉੱਪਰੋਂ ਇਲੈਕਸ਼ਨ ਕਮਿਸ਼ਨ ਤੋਂ ਸਾਨੂੰ ਈਮੇਲ ਨਹੀਂ ਆਈ। ਸੋ ਇਸ ਜਿਹੜਾ ਸਭ ਤੋਂ ਜਿਹੜੀ ਮਾੜੀ ਗੱਲ ਹੈ ਕਿ ਜਦੋਂ ਬਠਿੰਡੇ ਦੇ ਵਿੱਚ ਇੱਕ ਬੰਦੇ ਦਾ ਮਰਡਰ ਹੋ ਗਿਆ, ਬਿਲਕੁਲ ਡਰ ਦਾ ਮਾਹੌਲ ਹੈ ਪੰਜਾਬ ਦੇ ਵਿੱਚ, ਕੋਈ ਫ੍ਰੀ ਐਂਡ ਫੇਅਰ ਇਲੈਕਸ਼ਨਸ ਨਹੀਂ ਹੋ ਸਕਦੀਆਂ। ਉਹ ਕਹਿੰਦੇ ਜੀ ਲਾਅ ਐਂਡ ਆਰਡਰ ਦਾ ਜਿਹੜਾ ਸਟੇਟ ਸਬਜੈਕਟ ਹੈ, ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੇ ਫਿਰ ਜੇ 91 ਦੇ ਵਿੱਚ ਜੇ ਮਰਡਰ ਕਰਕੇ ਹੋ ਸਕਦੀਆਂ ਤੇ ਹੁਣ ਕਿਉਂ ਨਹੀਂ ਹੋ ਸਕਦੀਆਂ? ਅਸੀਂ ਕਿਹਾ ਇਲੈਕਸ਼ਨਸ ਪੋਸਟਪੋਨ ਕਰੋ, ਸੈਂਟਰਲ ਫੋਰਸਸ ਲਗਾਓ ਇੱਥੇ, ਲਾਅ ਐਂਡ ਆਰਡਰ ਰੀਸਟੋਰ ਕਰੋ, ਉਸ ਤੋਂ ਬਾਅਦ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਓ, ਨਹੀਂ ਤਾਂ ਫਿਰ ਨੋਮੀਨੇਟ ਕਰ ਲਓ।
ਉਧਰ ਪ੍ਰਕਾਸ਼ ਸਿੰਘ ਬਾਦਲ ਨੂੰ ਜਜ਼ਬਾਤੀ ਹੋ ਕੇ ਬਾਦਸ਼ਾਹ ਦਰਵੇਸ਼ ਕਹਿਣ ਵਾਲੇ ਅਕਾਲੀ ਲੀਡਰ ਬਲਵਿੰਦਰ ਸਿੰਘ ਭੂੰਦੜ ਨੇ ਮਾਫੀ ਮੰਗ ਲਈ ਹੈ, ਪਰ ਸਵਾਲ ਉੱਠ ਰਹੇ ਨੇ ਕਿ ਸੁਖਦੇਵ ਸਿੰਘ ਭੌਰ ਨੂੰ ਮਾਫੀ ਮੰਗਣ ਦੇ ਬਾਵਜੂਦ ਵੀ ਪਰਚਾ ਕੱਟ ਕੇ ਜੇਲ੍ਹ ਭੇਜ ਦਿੱਤਾ ਗਿਆ, ਜਦਕਿ ਭੂੰਦੜ ਦੇ ਮਾਮਲੇ 'ਚ ਪੁਲਿਸ ਦਾ ਰਵੱਈਆ ਚਰਚਾ ਵਿੱਚ ਹੈ।
ਬੈਠੇ ਹਿੰਦੁਸਤਾਨ ਦੇ ਦਿਲਾਂ ਦੀ ਧੜਕਣ ਬਾਦਸ਼ਾਹ ਦਰਵੇਸ਼ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ।
ਅਬੋਹਰ ਰੈਲੀ 'ਚ ਲੋਕਾਂ ਦੇ ਇਕੱਠ ਨੂੰ ਦੇਖ ਕੇ ਪ੍ਰਕਾਸ਼ ਸਿੰਘ ਬਾਦਲ ਨੂੰ ਬਾਦਸ਼ਾਹ ਦਰਵੇਸ਼ ਦੀ ਉਪਾਧੀ ਦੇਣ ਵਾਲੇ ਅਕਾਲੀ ਆਗੂ ਬਲਵਿੰਦਰ ਸਿੰਘ ਭੂੰਦੜ ਨੇ ਆਖਿਰਕਾਰ ਮਾਫੀ ਮੰਗ ਲਈ ਹੈ। ਭੂੰਦੜ ਨੇ ਇੱਕ ਵੀਡੀਓ ਸ਼ੇਅਰ ਕਰਦਿਆਂ ਸਮੁੱਚੀ ਸਿੱਖ ਸੰਗਤ ਕੋਲੋਂ ਆਪਣੀ ਗਲਤੀ ਲਈ ਮਾਫੀ ਮੰਗੀ ਹੈ। ਭੂੰਦੜ ਨੇ ਆਪਣੀ ਵੀਡੀਓ ਵਿੱਚ ਕਿਹਾ ਹੈ ਕਿ ਉਹਨਾਂ ਦੇ ਕੋਲੋਂ ਇਹ ਸਭ ਅਣਜਾਣੇ ਵਿੱਚ ਬੋਲਿਆ ਗਿਆ ਹੈ।
ਸਤਿਕਾਰ ਤੇ ਸਨਮਾਨਯੋਗ ਗੁਰੂ ਪਿਆਰੀ ਸੰਗਤ ਜੀ, ਕੱਲ੍ਹ ਕਿਤੇ ਰੈਲੀ ਤੇ ਬੋਲਦੇ ਤੋਂ ਸਟੇਜ ਤੇ ਮੈਥੋਂ ਲਫ਼ਜ਼ ਦਰਵੇਸ਼ ਨਿਕਲ ਗਿਆ ਬਾਦਲ ਸਾਹਿਬ ਦੇ ਵਾਸਤੇ, ਜਿਹੜਾ ਕਿ ਧਾਰਮਿਕ ਭਾਵਨਾ ਨਾਲ ਜੁੜਦਾ ਹੈ। ਅਣਜਾਣੇ 'ਚ ਕਿਤੇ ਮੈਥੋਂ ਲਫ਼ਜ਼ ਲੰਘਿਆ, ਜਿਸ ਦਾ ਮੈਨੂੰ ਫਿਰ ਚੇਤਾ ਵੀ ਨਹੀਂ ਸੀ। ਸਾਰੀ ਸਤਿਕਾਰਯੋਗ ਸੰਗਤ ਤੋਂ, ਜੋ ਗੁਰੂ ਪਿਆਰੀ ਸੰਗਤ ਹੈ, ਗੁਰੂ ਨਾਨਕ ਨਾਮ ਲੇਵਾ, ਮੈਂ ਉਸ ਤੋਂ ਹੱਥ ਜੋੜ ਕੇ ਸੰਗਤ ਤੋਂ ਤੇ ਆਪਣੇ ਗੁਰੂ ਤੋਂ ਮਾਫੀ ਚਾਹੁੰਦਾ ਕਿ ਅਣਜਾਣੇ ਦੇ ਵਿੱਚ ਕਈ ਦਫਾ ਇਨਸਾਨ ਤੋਂ ਮੂੰਹ ਚੋਂ ਲਫ਼ਜ਼ ਨਿਕਲ ਜਾਂਦੇ ਨੇ।
ਕੋਈ ਇਨਸਾਨ ਹੈ ਨਹੀਂ ਜਿਸ ਤੋਂ ਗਲਤੀ ਜਾਂ ਭੁੱਲ ਨਹੀਂ ਹੁੰਦੀ। ਇੱਕ ਕੇਵਲ ਤੇ ਕੇਵਲ ਗੁਰੂ ਮਹਾਰਾਜ ਪਰਮਾਤਮਾ ਜਿਹੜਾ ਭੁੱਲ ਹੈ। ਇਸ ਕਰਕੇ ਮੈਂ ਗੁਰੂ ਮਹਾਰਾਜ ਪਾਸੋਂ ਵੀ ਤੇ ਗੁਰੂ ਦੀ ਸੰਗਤ ਪਾਸੋਂ ਉਸ ਲਫ਼ਜ਼ ਦੀ ਖਿਮਾ ਚਾਹੁੰਦਾ। ਇੱਕ ਵਾਰ ਨਹੀਂ, ਵਾਰ-ਵਾਰ ਖਿਮਾ ਚਾਹੁੰਦਾ। ਕਦੇ ਨਾ ਮੈਂ ਇਹ ਸੋਚਿਆ, ਨਾ ਸੋਚਾਂਗਾ, ਨਾ ਕਦੇ ਸੋਚ ਸਕਦਾ ਹਾਂ। ਜੋ ਇਨਸਾਨ ਸਮਝਦਾ ਹੈ ਕਿ ਸਾਨੂੰ ਹਮੇਸ਼ਾ ਗੁਰੂ ਦਾ ਆਸਰਾ, ਉਹਦਾ ਆਸਰਾ ਲੈ ਕੇ ਤੁਰਦਾ, ਉਹ ਕਦੇ ਗੁਰੂ ਦੇ ਸਤਿਕਾਰ 'ਚ ਕੋਈ ਲਫ਼ਜ਼ ਵਰਤ ਸਕਦਾ ਜਿਹੜਾ ਠੀਕ ਨਾ ਹੋਵੇ? ਇਸ ਕਰਕੇ ਮੇਰੇ ਅਣਜਾਣੇ ਦੀ ਜੋ ਗਲਤੀ ਹੋਈ ਹੈ, ਮੈਨੂੰ ਅੱਜ ਪਤਾ ਲੱਗਿਆ ਸੋਸ਼ਲ ਮੀਡੀਆ ਤੇ, ਮੈਂ ਉਸ ਦੀ ਅਖਬਾਰ 'ਚ ਵੀ ਲਿਖਤੀ ਔਰ ਸੋਸ਼ਲ ਮੀਡੀਆ ਤੇ ਵੀ ਗੁਰੂ ਪਿਆਰੀ ਸੰਗਤ ਤੋਂ ਤੇ ਆਪਣੇ ਗੁਰੂ ਮਹਾਰਾਜ ਤੋਂ ਮਾਫੀ ਚਾਹੁੰਦਾ। ਸੰਗਤ ਬਖਸ਼ਣ ਯੋਗ ਹੈ, ਗੁਰੂ ਬਖਸ਼ਣ ਯੋਗ ਹੈ। ਖਾਲਸਾ ਵਾਹਿਗੁਰੂ ਫਤਿਹ।
ਦੂਜੇ ਪਾਸੇ ਭੂੰਦੜ ਦੀ ਇਸ ਹਰਕਤ ਤੋਂ ਬਾਅਦ ਸਮੁੱਚੀ ਸਿੱਖ ਸੰਗਤ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਮੁੱਦੇ ਤੇ ਬੋਲਦਿਆਂ ਲੁਧਿਆਣਾ ਤੋਂ ਲੋਕ ਇਨਸਾਫ ਪਾਰਟੀ ਦੇ ਵਿਧਾਇਕ ਸਿਮਰਜੀਤ ਸਿੰਘ ਬੈਂਸ ਨੇ ਬਲਵਿੰਦਰ ਸਿੰਘ ਭੂੰਦੜ ਨੂੰ ਅਕਾਲੀ ਦਲ ਦਾ ਚਮਚਾ ਕਰਾਰ ਦਿੱਤਾ ਹੈ।
ਜਿਹਦੇ ਵਿੱਚ ਬਾਦਲਾਂ ਦੀ ਹਕੂਮਤ ਵੇਲੇ ਗੁਰੂ ਗ੍ਰੰਥ ਸਾਹਿਬ ਦਾ ਇਸ ਤਰੀਕੇ ਦੇ ਨਾਲ ਲਲਕਾਰ ਕੇ ਨਿਰਾਦਰ ਕੀਤਾ ਗਿਆ ਤੇ ਅੱਜ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾਵਾਂ ਤਾਂ ਹਜੇ ਤੱਕ ਮਿਲ ਨਹੀਂ ਸਕੀਆਂ ਤੇ ਨਵਾਂ ਸਲੂਫਾ ਛੱਡਿਆ ਭੂੰਦੜ ਸਾਹਿਬ ਨੇ, ਕਹਿ ਤਾ ਬਾਦਸ਼ਾਹ ਦਰਵੇਸ਼, ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਾਦਸ਼ਾਹ ਦਰਵੇਸ਼। ਤੇ ਇਹ ਚਾਪਲੂਸੀ ਦੀ ਹੱਦ ਕਵਾਂਗਾ, ਇੰਤਹਾ ਕਵਾਂਗਾ ਕਿ ਐਡੇ ਵੱਡੇ ਚਾਪਲੂਸ ਬਣ ਕੇ ਐਡੀ ਵੱਡੀ ਚਮਚਾਗਿਰੀ ਕਰਨ ਲੱਗੇ। ਗੁਰੂ ਗੋਬਿੰਦ ਸਿੰਘ ਦੇ ਨਾਲ ਤੁਸੀਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਤੁਲਨਾ ਕਰਦੇ ਹੋ। ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦਾ ਅਪਮਾਨ ਹੋਇਆ, ਕਤਲ ਹੋਇਆ ਸਾਡੇ ਗੁਰੂ ਦਾ। ਸੋ ਇਹ ਚਮਚਾਗਿਰੀ ਦੀ ਮੈਂ ਕਹਾਂਗਾ ਇੰਤਹਾ ਹੈਗੀ ਆ, ਹੱਦ ਹੈਗੀ ਆ। ਇਹਨਾਂ ਨੂੰ ਅਕਲ ਕਰਨੀ ਚਾਹੀਦੀ ਆ ਅਕਾਲੀ ਦਲ ਦੇ ਲੀਡਰਾਂ ਨੂੰ, ਗੁਰੂਆਂ ਦੇ ਨਾਲ ਚਾਪਲੂਸੀ ਕਰਦੇ ਹੋਏ ਆਪਣੇ ਲੀਡਰਾਂ ਦਾ ਮੁਕਾਬਲਾ ਕਰਦੇ ਆ। ਸੋ ਇਹ ਬੜਾ ਨਿੰਦਣਯੋਗ ਹੈ।
ਹਾਲਾਂਕਿ ਭੂੰਦੜ ਆਪਣੀ ਵੀਡੀਓ ਵਿੱਚ ਸਮੁੱਚੀ ਸਿੱਖ ਸੰਗਤ ਤੋਂ ਮਾਫੀ ਮੰਗ ਰਹੇ ਨੇ, ਪਰ ਮਾਫੀ ਮੰਗਣ ਦਾ ਅੰਦਾਜ਼ ਕੁਝ ਅਜਿਹਾ ਹੈ ਜਿਵੇਂ ਉਹ ਇਸ ਸਭ ਤੋਂ ਅਣਜਾਣ ਹੋਣ। ਖੈਰ, ਆਖਿਰਕਾਰ ਭੂੰਦੜ ਨੇ ਮਾਫੀ ਮੰਗ ਲਈ ਹੈ, ਪਰ ਸਿੱਖ ਸੰਗਤ ਹੁਣ ਭੂੰਦੜ ਨੂੰ ਮਾਫ ਕਰ ਦਿੰਦੀ ਹੈ ਜਾਂ ਨਹੀਂ, ਇਹ ਵੇਖਣਾ ਲਾਜ਼ਮੀ ਹੋਵੇਗਾ। Bureau report, D5 channel Punjabi.
ਮੁਤਵਾਜ਼ੀ ਜਥੇਦਾਰ ਭਾਈ ਬਲਜੀਤ ਸਿੰਘ ਦਾਦੂਵਾਲ ਨੇ ਵੀ ਕੈਪਟਨ ਸਰਕਾਰ ਤੇ ਸਵਾਲ ਖੜੇ ਕੀਤੇ ਨੇ ਕਿ ਬਾਦਲ ਅਤੇ ਕੈਪਟਨ ਮਿਲੇ ਹੋਏ ਨੇ, ਇਸੇ ਲਈ ਭੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਬਲਵਿੰਦਰ ਸਿੰਘ ਭੂੰਦੜ ਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ।
ਦੋਸ਼ੀ ਸਾਹਮਣੇ ਆ ਗਏ, ਫਿਰ ਉਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਹੈ? ਇੱਕ ਪਾਸੇ ਤੇ ਜੇ ਕੋਈ ਲਫ਼ਜ਼ ਸੁਖਦੇਵ ਸਿੰਘ ਭੌਰ ਕੋਲੋਂ ਕੁਝ ਵਰਤਿਆ ਗਿਆ, ਤਾਂ ਉਹਨਾਂ ਨੇ ਉਸ ਗੱਲ ਦੀ ਮਾਫੀ ਵੀ ਮੰਗ ਲਈ, ਫਿਰ ਵੀ 295 ਲਾ ਕੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ। ਪਰ ਦੂਜੇ ਪਾਸੇ ਬਲਵਿੰਦਰ ਸਿੰਘ ਭੂੰਦੜ, ਜੋ ਮੈਂਬਰ ਰਾਜ ਸਭਾ, ਉਹ ਸ਼ਰੇਆਮ ਭਰੇ ਇਕੱਠ ਵਿੱਚ ਕਹਿ ਰਿਹਾ ਕਿ ਬਾਦਸ਼ਾਹ ਦਰਵੇਸ਼, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ ਸ਼ਬਦ ਵਰਤਿਆ ਭਾਈ ਨੰਦ ਲਾਲ ਜੀ ਨੇ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਤਾਂ ਉਹਨਾਂ ਤੇ ਕੋਈ ਮੁਕੱਦਮਾ ਨਹੀਂ, ਜਦੋਂ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਉਹਦੀਆਂ ਕੰਪਲੇਂਟ ਸੁਹਾਣੇ ਵੀ, ਬਾਜੇਖਾਨੇ ਵੀ, ਕਈ ਥਾਵਾਂ ਤੇ ਕੰਪਲੇਂਟ ਦਿੱਤੀ ਗਈ ਹੈ, ਪਰ ਕੈਪਟਨ ਸਰਕਾਰ ਬਲਵਿੰਦਰ ਸਿੰਘ ਭੂੰਦੜ ਤੇ ਮੁਕੱਦਮਾ ਨਹੀਂ ਦਰਜ ਕਰ ਰਹੀ, ਨਾ ਉਹਨੂੰ ਗ੍ਰਿਫਤਾਰ ਕਰ ਰਹੀ ਹੈ। ਸੋ ਇਹ ਬਹੁਤ ਗਲਤ ਗੱਲ ਜਿਹੜੀ ਹੈ, ਇਹਦੇ ਨਾਲ ਬਾਦਲ ਕੈਪਟਨ ਦੋਸਤੀ ਜਿਹੜੀ ਉਹ ਸਾਹਮਣੇ ਆ ਰਹੀ ਹੈ। ਔਰ ਜੋ ਜਾਂਚ ਕਮਿਸ਼ਨ ਦੀ ਰਿਪੋਰਟ ਆ, ਉਹਦੇ ਤੇ ਵੀ ਵਰਕ ਤਾਂ ਨਹੀਂ ਹੋ ਰਿਹਾ, ਸਰੇਆਮ ਜਦੋਂ ਉਹਦੇ 'ਚ ਸੁਮੇਧ ਸੈਣੀ ਜਾਂ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਆ ਚੁੱਕਾ ਹੈ ਤੇ ਉਹ ਅਜੇ ਵੀ ਪੰਜਾਬ ਦਾ ਮਾਹੌਲ ਖਰਾਬ ਕਰਦੇ ਫਿਰ ਰਹੇ ਆ, ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ। ਇਹਦੇ ਵਾਸਤੇ ਕੈਪਟਨ ਅਮਰਿੰਦਰ ਸਿੰਘ ਨੂੰ ਤੁਰੰਤ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਕਰਨੀ ਚਾਹੀਦੀ ਹੈ। ਔਰ
ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਤੁਸੀਂ ਜੁੜੇ ਰਹੋ D5 channel Punjabi ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।